ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਸਤਿਆਰਥੀ ਦੀ ਭਦੌੜ ਫੇਰੀ। ਮੈਂ ਸੰਦੇਹਾਂ ਹੀ ਮਾਸਟਰ ਰਾਮ ਕੁਮਾਰ ਦੇ ਘਰੇ ਪਹੁੰਚ ਗਿਆ ਸੀ। ਤਪੇ ਤੋਂ ਸਿੱਧੀ ਬੱਸ ਭਦੌੜ ਜਾਂਦੀ ਸੀ ਪਿੰਡਾਂ ਵਿੱਚ ਦੀ। ਬੱਸ ਅੱਡੇ ਤੋਂ ਥੋੜ੍ਹੀ ਜਿਹੀ ਦੂਰ ਮਾਸਟਰ ਰਾਮ ਕੁਮਾਰ ਦਾ ਘਰ ਸੀ। ਛਤਾ ਘੱਟ ਸੀ ਪਰ ਲੰਬਾ ਚੌੜਾ ਕਾਫੀ। ਕੁਝ ਦਿਨ ਪਹਿਲਾਂ ਰਾਮ ਕੁਮਾਰ ਮੇਰੇ ਕੋਲ ਆਇਆ ਸੀ ਤੇ ਦੱਸ ਗਿਆ ਸੀ ਕਿ ਦਵਿੰਦਰ ਸਤਿਆਰਥੀ ਨੇ ਭਦੌੜ ਆਉਣਾ ਹੈ, ਉਹਨਾਂ ਦਾ ਸਨਮਾਨ ਵੀ ਕਰਨਾ ਤੇ ਉਹ ਸਾਡੀ ਭਦੌੜ ਸੰਗੀਤ ਮੰਡਲੀ ਵੱਲੋਂ ਰਿਕਾਰਡ ਕੀਤੀ ਅਗਾਂਹ ਵਧੂ ਗੀਤਾਂ ਦੀ ਕੈਸਟ ਜੱਟਾ ਤੇਰੀ ਜੂਨ ਬੁਰੀ ਵੀ ਰਿਲੀਜ਼ ਕਰਨਗੇ। ਰਾਮ ਕੁਮਾਰ ਸੰਗੀਤਕਾਰ ਸੀ। ਇਲਾਕੇ ਚੋਂ ਸੁਰੀਲੀਆਂ ਆਵਾਜ਼ਾਂ ਵਾਲੇ ਮੁੰਡੇ ਭਾਲਦਾ, ਤਰਾਸ਼ਦਾ ਤੇ ਅਗਾਂਹ ਵਧੂ ਗੀਤਾਂ ਦੀਆਂ ਕੈਸਟਾਂ ਰਿਕਾਰਡ ਕਰਵਾਉਂਦਾ। ਉਹ ਲੱਚਰ ਗਾਇਕੀ ਨਾਲੋਂ ਤੋੜ ਕੇ ਲੋਕਾਂ ਦੀ ਮਾਨਸਿਕਤਾ ਦਾ ਲੀਹਾ ਸਦਾਚਾਰਕ ਤੇ ਦੁੱਖਾਂ ਦੇ ਗੀਤਾਂ ਨਾਲ ਜੋੜਨਾ ਚਾਹੁੰਦਾ ਸੀ। ਮੇਰੇ ਨਾਲ ਉਸ ਦੀ ਦੋਸਤੀ ਕਾਫੀ ਪੁਰਾਣੀ ਸੀ। ਉਸ ਦੀ ਮੰਡਲੀ ਦੇ ਕਈ ਗਾਇਕਾਂ ਬਾਰੇ ਮੈਂ ਲਿਖਿਆ ਸੀ। ਇਸੇ ਨਾਲ ਉਸ ਦੀ ਮੰਡਲੀ ਦਾ ਨਾਂ ਦੂਰ ਦੂਰ ਤੱਕ ਚਲਿਆ ਗਿਆ ਸੀ। ਮੇਰੀ ਸ਼ਾਇਰ ਹੋਣ ਦੇ ਨਾਤੇ ਉਸ ਨਾਲ ਸਾਂਝ ਸੀ। ਉਹ ਸਾਹਿਤਕ ਪ੍ਰੋਗਰਾਮਾਂ ਵਿੱਚ ਵੀ ਵਿਚਰਦਾ ਸੀ। ਇਸ ਰਿਲੀਜ਼ ਕੀਤੀ ਜਾਣ ਵਾਲੀ ਕੈਸਟ 'ਚ ਮੇਰਾ ਵੀ ਇੱਕ ਗੀਤ ਸੀ। ਉਸ ਦੀ ਦਿਲੀ ਇੱਛਾ ਸੀ ਕਿ ਕੈਸਟ ਨੂੰ ਭਦੌੜ ਦੀ ਮਿੱਟੀ ਦੇ ਜਾਏ ਫਕੀਰ ਲੇਖਕ ਦਵਿੰਦਰ ਸਤਿਆਰਥੀ ਰਿਲੀਜ਼ ਕਰਨ। ਉਸਨੇ ਸਤਿਆਰਥੀ ਨਾਲ ਸੰਪਰਕ ਕੀਤਾ ਤਾਂ ਉਸਨੇ ਕਿਹਾ ਕਿ ਮੈਂ ਬੁੱਢਾ ਹੋ ਗਿਆ ਹਾਂ, ਇਕੱਲਾ ਸਫ਼ਰ ਨਹੀਂ ਕਰ ਸਕਦਾ, ਆਉਣ ਲਈ ਮੈਂ ਤਿਆਰ ਹਾਂ, ਮੈਨੂੰ ਦਿੱਲੀਓਂ ਆ ਕੇ ਲੈ ਜਾਣਾ, ਫਿਰ ਛੱਡ ਜਾਣਾ। ਰਾਮ ਕੁਮਾਰ ਲਈ ਇਹ ਵੱਡੀ ਗੱਲ ਨਹੀਂ ਸੀ। ਉਹਦੇ ਲਈ ਸਤਿਆਰਥੀ ਦੀ ਭਦੌੜ ਆਮਦ ਵੱਡੀ ਸੀ। ਆਪਣੇ ਜੀਵਨ ਵਿੱਚ ਸਤਿਆਰਥੀ ਨੇ ਸਾਹਿਤ ਦੇ ਖੇਤਰ ਵਿੱਚ ਅਮੁੱਲ ਯੋਗਦਾਨ ਪਾਇਆ ਸੀ। ਉਸ ਅੱਗੇ ਰਾਮ ਕੁਮਾਰ ਦਾ ਸਿਰ ਝੁਕਿਆ ਹੋਇਆ ਸੀ। ਮੇਰੇ ਮਨ ਵਿੱਚ ਵੀ ਸਤਿਆਰਥੀ ਲਈ ਥਾਂ ਸੀ। ਅਜੇ ਮੈਂ ਸਾਹਿਤਕ ਸਫ਼ਰ ਤੇ ਤੁਰਿਆ ਹੀ ਸੀ। ਤਪੇ, ਰਾਮਪੁਰੇ, ਬਰਨਾਲੇ ਜਾਂ ਧੂਰੀ ਸਾਹਿਤਕ ਸਮਾਗਮਾਂ ਤੇ ਜਾਂਦਾ ਤਾਂ ਇੱਕ ਦੂਜੇ ਤੋਂ ਸਤਿਆਰਥੀ ਬਾਰੇ ਚਗਲੇ ਹੋਏ ਲਤੀਫੇ ਸੁਣਨ ਨੂੰ ਮਿਲਦੇ। ਇਹ ਲਤੀਫੇ ਇੱਧਰਲੇ ਦਿੱਲੀ ਰਹਿੰਦੇ ਲੇਖਕ ਆਉਂਦੇ ਜਾਂਦੇ ਛੱਡ ਜਾਂਦੇ ਤੇ ਇੱਧਰਲੇ ਲੇਖਕ ਦੂਰ ਤੋਂ ਆਏ ਇਸ ਦਿੱਲੀ ਮਾਰਕਾ ਮਾਲ ਦੀ ਕਾਫੀ ਅਹਿਮੀਅਤ ਸਮਝ ਕੇ ਆਪ ਤੋਂ ਛੋਟੇ ਲੇਖਕਾਂ ਨੂੰ ਸੁਣਾ ਕੇ ਵਕਤੀ ਵਾਹਵਾ ਖੱਟਦੇ। ਇਹ ਲਤੀਫੇ ਸੁਣ ਕੇ ਕਈ ਵਾਰ ਲੱਗਦਾ ਕਿ ਸ਼ੁਕਰ ਹੈ ਕਿ ਸਤਿਆਰਥੀ ਦਿੱਲੀ ਰਹਿੰਦਾ, ਜੇ ਇੱਥੇ ਰਹਿੰਦਾ ਹੁੰਦਾ ਤਾਂ ਫਿਰ ਪਤਾ ਨਹੀਂ ਇਹ ਲੇਖਕ ਕੀ ਕਰਦੇ। ਮੈਂ ਅਜੇ ਤੱਕ ਸਤਿਆਰਥੀ ਦੀ ਕੋਈ ਰਚਨਾ ਨਹੀਂ ਸੀ ਪੜ੍ਹੀ। ਸਿਰਫ ਵਿਵਿਧ ਭਾਰਤੀ ਰੇਡੀਓ ਸਟੇਸ਼ਨ ਦਿੱਲੀ ਤੋਂ ਉਹਨਾਂ ਦੀ ਕਹਾਣੀ ਸੁਣੀ ਸੀ, ਤਿੰਨ ਬੂਹਿਆਂ ਵਾਲਾ ਘਰ, ਜੋ ਮੇਰੇ ਮਨ ਤੇ ਸਦੀਵੀਂ ਰੰਗ ਚੜ੍ਹ ਗਈ ਸੀ। ਇੱਕ ਦਿਨ ਮੈਂ ਆਪਣੇ ਪਿੰਡ ਵਾਲੇ ਘਰ ਦੀ ਸਵਾਤ ਤੇ ਪਿਆ ਸੀ। ਤੜਕੇ ਦਾ ਵੇਲਾ ਸੀ, ਅਪ੍ਰੈਲ ਲੰਘ ਰਿਹਾ ਸੀ, ਠੰਡੀ ਠੰਡੀ ਹਵਾ ਵਗ ਰਹੀ ਸੀ। ਮੈਂ ਸਿਰਹਾਣੇ ਪਿਆ ਰੇਡੀਓ ਲਾਇਆ। ਅਚਾਨਕ ਰਾਤ ਦਾ ਲਾਇਆ ਹੋਇਆ ਸਟੇਸ਼ਨ ਵਿਵਿਧ ਭਾਰਤੀ ਸੀ। ਉਸ ਤੇ ਫਿਲਮੀ ਗੀਤਾਂ ਦਾ ਪ੍ਰੋਗਰਾਮ ਖਤਮ ਹੋਇਆ ਤੇ ਸਾਹਿਤਕ ਪ੍ਰੋਗਰਾਮ ਚੱਲ ਪਿਆ। ਉਸ ਵਿੱਚ ਇੱਕ ਕਹਾਣੀ ਚੱਲ ਪਈ ਜਿਸ ਨੂੰ ਨਾਟਕ ਵਾਂਗ ਪੇਸ਼ ਕੀਤਾ ਗਿਆ ਸੀ। ਹੰਢੇ ਮੰਜੇ ਕਲਾਕਾਰ ਕਹਾਣੀ ਦੀ ਭਾਵਨਾ ਅਨੁਸਾਰ ਕਿਰਦਾਰ ਉਸਾਰੀ ਕਰ ਰਹੇ ਸਨ। ਕਹਾਣੀ ਦੀ ਪੇਸ਼ਕਾਰੀ ਉਂਗਲ ਫੜ ਕੇ ਮੈਨੂੰ ਨਾਲ ਨਾਲ ਤੋਰ ਰਹੀ ਸੀ, ਮੇਲੇ 'ਚ ਬੱਚੇ ਦੀ ਬਾਪ ਵੱਲੋਂ ਉਂਗਲ ਫੜਨ ਵਾਂਗ।
ਕਹਾਣੀ ਖਤਮ ਹੋਈ। ਅਨਾਉਂਸਰ ਨੇ ਕਿਹਾ, ਹੁਣ ਤੁਸੀਂ ਦਵਿੰਦਰ ਸਤਿਆਰਥੀ ਦੀ ਲਿਖੀ ਹੋਈ ਕਹਾਣੀ ਤਿੰਨ ਬੂਹਿਆਂ ਵਾਲਾ ਘਰ ਦਾ ਰੇਡੀਓ ਰੂਪਾਂਤਰ ਸੁਣਿਆ। ਮੇਰੀ ਸੋਚ ਇੱਕਦਮ ਭਦੌੜ ਚਲੀ ਗਈ। ਇਲਾਕੇ ਦੀ ਅਪਣੱਤ ਅਤੇ ਕਹਾਣੀ ਦੀ ਪਰਪੱਕਤਾ ਨੇ ਮੈਨੂੰ ਆਪਣੇ ਰੰਗ ਵਿੱਚ ਰੰਗ ਲਿਆ ਸੀ। ਉਹੀ ਰੰਗ ਅੱਜ ਮੈਨੂੰ ਭਦੌੜ ਖਿੱਚ ਲਿਆਇਆ ਸੀ। ਸਮਾਗਮ ਗਿਆਰਾਂ ਕੁ ਵਜੇ ਸ਼ੁਰੂ ਹੋਣਾ ਸੀ। ਅਜੇ ਦੋ ਘੰਟੇ ਪਏ ਸਨ। ਰਾਮ ਕੁਮਾਰ ਚਾਹ ਦੇ ਦੋ ਗਲਾਸ ਲੈ ਆਇਆ ਤੇ ਦੱਸਣ ਲੱਗਿਆ ਕਿ ਸਤਿਆਰਥੀ ਅਤੇ ਉਸ ਦੀ ਪਤਨੀ ਸ਼ਾਂਤੀ ਦੇਵੀ ਨੂੰ ਅਸੀਂ ਪਰਸੋਂ ਲੈ ਕੇ ਆਏ ਸੀ। ਕੱਲ੍ਹ ਉਹ ਮੇਰੇ ਕੋਲ ਰਹੇ ਤੇ ਅੱਜ ਮੇਰੇ ਦੋਸਤ ਮਾਸਟਰ ਰਵੀ ਨੰਦਨ ਦੇ ਘਰ ਠਹਿਰੇ ਹੋਏ ਨੇ। ਉਹ ਕੱਲ੍ਹ ਸਾਰਾ ਦਿਨ ਸਤਿਆਰਥੀ ਨਾਲ ਰਿਹਾ ਸੀ। ਕੱਲੀ ਕੱਲੀ ਗੱਲ ਉਹ ਮੈਨੂੰ ਦੱਸਣ ਲੱਗਿਆ। ਮੈਨੂੰ ਲੱਗ ਰਿਹਾ ਸੀ ਜਿਵੇਂ ਉਹ ਮੈਨੂੰ ਚਾਹ ਦੇ ਨਾਲ-ਨਾਲ ਸ਼ਰਬਤ ਦੀਆਂ ਘੁੱਟਾਂ ਵੀ ਪਿਲਾ ਰਿਹਾ ਹੋਵੇ। ਮੈਂ ਉਹਨਾਂ ਦਿਨਾਂ ਵਿੱਚ ਅਖਬਾਰਾਂ ਵਿੱਚ ਲੇਖ ਲਿਖਣੇ ਸ਼ੁਰੂ ਕਰ ਦਿੱਤੇ ਸੀ। ਅੱਤਵਾਦ ਦਾ ਦੌਰ ਸੀ। ਉੱਨੀ ਸੌ ਇਕਾਨਵੇਂ ਦਾ ਜੂਨ ਖਿਸਕ ਰਿਹਾ ਸੀ। ਮੇਰੀ ਇੱਛਾ ਸੀ ਸਤਿਆਰਥੀ ਨਾਲ ਜਾਣ ਸਾਰ ਮੁਲਾਕਾਤ ਕਰ ਲਵਾਂ, ਫਿਰ ਕਿਸੇ ਅਖਬਾਰ ਵਿੱਚ ਛਪਣੀ ਭੇਜ ਦੇਵਾਂਗਾ। ਤਦੇ ਸਮਾਗਮ ਸ਼ੁਰੂ ਹੋਣ ਤੋਂ ਪਹਿਲਾਂ ਆਇਆ ਸੀ ਤੇ ਰਸਤੇ ਵਿੱਚ ਉਹਨਾਂ ਨੂੰ ਕੀਤੇ ਜਾਣ ਵਾਲੇ ਸਵਾਲਾਂ ਦੀ ਤਰਤੀਬ ਲਾਉਂਦਾ ਆਇਆ ਸੀ। ਸੋਚਿਆ ਸੀ ਤੜਕੇ ਤੜਕੇ ਸਤਿਆਰਥੀ ਦਾ ਮਨ ਹੁੰਗਾਲ ਕੇ ਸਮਾਗਮ ਦੀ ਸਿਖਰ ਵੇਖ ਕੇ ਤੁਰ ਪਾਵਾਂਗਾ, ਪਰ ਮੇਰੀ ਕਾਹਲ ਦਮ ਤੋੜ ਕੇ ਰਹਿ ਗਈ ਸੀ। ਸਟੇਸ਼ਨ ਤੋਂ ਅੱਖਾਂ ਸਾਹਮਣੇ ਲੰਘੀ ਗੱਡੀ ਵਾਂਗ। ਸਤਿਆਰਥੀ ਕੱਲ੍ਹ ਸਾਰਾ ਦਿਨ ਖੇਤਾਂ, ਸੋਇਆਂ, ਸੱਤਾਂ, ਸਕੂਲਾਂ ਤੇ ਹੋਰ ਥਾਵਾਂ ਤੇ ਫਿਰਦੇ ਰਹੇ, ਜਿੱਥੇ ਕਦੇ ਉਹ ਖੇਡ-ਖੇਡ ਕੇ ਵੱਡੇ ਹੋਏ ਸੀ। ਉਹ ਸਾਰੀਆਂ ਥਾਵਾਂ ਤੇ ਗਏ ਜਿੱਥੇ ਨਿੱਕੇ ਹੁੰਦਿਆਂ ਮੱਝਾਂ ਚਾਰੀਆਂ ਸਨ, ਆਪਣੇ ਹਾਣੀਆਂ ਤੋਂ ਲੋਕ ਗੀਤ ਅਤੇ ਬੋਲੀਆਂ ਸੁਣੀਆਂ ਸਨ। ਉਹ ਯਾਰ ਜਿਹੜੇ ਕਦੇ ਉਸਨੇ ਜਵਾਨੀ ਵਿੱਚ ਤੰਦੂਰ ਵਾਂਗ ਤਪਦੇ ਦੇਖੇ ਸਨ, ਉਹ ਉਹਨਾਂ ਨੂੰ ਵੀ ਮਿਲਿਆ ਜਿਹੜੇ ਵਕਤ ਦੀਆਂ ਡੂੰਘੀਆਂ ਪੌੜੀਆਂ ਉਤਰ ਕੇ ਉਹਦੇ ਵਾਂਗ ਹੀ ਚਿਹਰਿਆਂ ਦਾ ਨੂਰ ਗਵਾ ਚੁੱਕੇ ਸੀ। ਅੱਖਾਂ 'ਚ ਸਮੇਂ ਦੀਆਂ ਬਦਰੰਗ ਪੈੜਾਂ ਜ਼ਿੰਦਗੀ ਦੀਆਂ ਘਟਨਾਵਾਂ ਦੀਆਂ ਪੋਟਲੀਆਂ ਸਾਂਭੀ ਬੈਠੀਆਂ ਸਨ। ਸਤਿਆਰਥੀ ਨੇ ਉਹਨਾਂ ਦੇ ਮਨ ਫਰੋਲੇ ਤੇ ਆਪਣਾ ਭਰਿਆ ਮਨ ਖਾਲੀ ਕੀਤਾ। ਉਹਨਾਂ ਨਾਲ ਗੱਲਾਂ ਕਰਦੇ ਇਉਂ ਲੱਗਿਆ ਜਿਵੇਂ ਉਹ ਕਈ ਸਾਲਾਂ ਤੋਂ ਉਹਨਾਂ ਵਿੱਚ ਰਹਿ ਰਹੇ ਹੋਣ। ਅੱਖ ਝਮਕਦੇ ਹੀ ਯਾਰਾਂ ਦੇ ਮਨ ਵਿੱਚ ਮਹਿੰਦੀ ਵਾਂਗ ਰਚ ਗਏ ਸੀ। ਉਹਨਾਂ ਦਾ ਲੋਕਾਂ ਵਿੱਚ ਇੱਕਦਮ ਘੁਲ ਮਿਲ ਜਾਣ ਦਾ ਸਲੀਕਾ ਅਣਜਾਣੇ ਰਾਜਾਂ ਦੇ ਲੋਕਾਂ ਦੇ ਮਨਾਂ 'ਚੋਂ ਲੋਕ ਗੀਤ ਕਢਵਾਉਣ ਲਈ ਕਾਰਗਰ ਸਿੱਧ ਹੋਇਆ ਸੀ। ਉਹ ਆਪਣੇ ਜੱਦੀ ਘਰੇ ਵੀ ਗਏ, ਜਿਹੜਾ ਉਹਨਾਂ ਦੇ ਇੱਥੇ ਕੋਈ ਨਾ ਰਹਿਣ ਕਾਰਨ ਬਣਦਾ ਮੁੱਲ ਉਤਾਰ ਕੇ ਕਿਸੇ ਹੋਰ ਦੇ ਨਾਂ ਚੜ੍ਹ ਗਿਆ ਸੀ ਤੇ ਮੀਂਹਾਂ ਦੀ ਮਾਰ ਹੇਠ ਆ ਕੇ ਆਪਣੀ ਦੁਰਦਸ਼ਾ ਦੀ ਕਹਾਣੀ ਕਹਿ ਰਿਹਾ ਸੀ। ਸਤਿਆਰਥੀ ਘਰ ਵੇਖ ਕੇ ਬੜੇ ਭਾਵੁਕ ਹੋਏ। ਐਨਕ ਹੇਠੋਂ ਹੰਝੂਆਂ ਦੀਆਂ ਛੱਲਾਂ ਕੋਇਆਂ ਨਾਲ ਆ ਆ ਕੇ ਵੱਜਣ ਲੱਗੀਆਂ। ਰਾਮ ਕੁਮਾਰ, ਮਾਸਟਰ ਰਵੀ ਨੰਦਨ ਅਤੇ ਹੋਰ ਖੜ੍ਹੇ ਵਿਅਕਤੀ ਉਹਨਾਂ ਦੀਆਂ ਡੁੱਲਦੀਆਂ ਅੱਖਾਂ ਨੂੰ ਖਾਲੀ ਹੋਣ ਦਾ ਮੌਕਾ ਦੇਣ ਲਈ ਉਰਾਂ ਪਰਾਂ ਹੋ ਗਏ ਸੀ। ਇਹ ਉਹ ਘਰ ਸੀ ਜਿਸ ਚੋਂ ਛੋਟੇ ਹੁੰਦੇ ਉਹ ਦਿੱਲੀ ਚਲੇ ਗਏ ਸਨ ਤੇ ਫਿਰ ਕਦੇ-ਕਦੇ ਹੀ ਇਸ ਘਰ ਦੀ ਪਰਿਕਰਮਾ ਕਰਨ ਆਉਂਦੇ। ਸ਼ਰੀਕੇ 'ਚ ਹੋਣ ਵਾਲਾ ਕੋਈ ਵਿਆਹ ਜਾਂ ਕੋਈ ਮੌਤ ਉਹਨਾਂ ਦੇ ਜੀਵਨ ਦੀਆਂ ਕੰਨੀਆਂ ਇੱਥੇ ਖਿੱਚ ਲਿਆਉਂਦੀ ਸੀ। ਇਸੇ ਘਰ ਵਿੱਚ ਉਹਨਾਂ ਨੇ ਛੋਟੇ ਹੁੰਦਿਆਂ ਭਾਰਤ ਦੇ ਵੱਖ-ਵੱਖ ਰਾਜਾਂ 'ਚੋਂ ਲੋਕ ਗੀਤ ਇਕੱਠੇ ਕਰਨ ਦਾ ਸੁਪਨਾ ਪਾਲਿਆ ਸੀ। ਇਸੇ ਘਰ 'ਚੋਂ ਉਸਨੇ ਪੈਰੀਂ ਤੁਰ ਕੇ ਪਿੰਡ-ਪਿੰਡ ਜਾ ਕੇ ਮਨੁੱਖੀ ਮਨਾਂ ਦੇ ਤਰਾਸ਼ੇ ਹੋਏ ਲੋਕ ਗੀਤ ਇਕੱਠੇ ਕਰਨ ਦਾ ਮਨ ਬਣਾਇਆ ਸੀ ਅਤੇ ਆਪਣੇ ਆਪ ਨੂੰ ਘਰ ਦੀ ਜਦ ਨਾਲੋਂ ਤੋੜ ਕੇ ਟੁੱਟੇ ਪਤੰਗ ਦੀ ਜੂਨ ਪੈਣ ਦਾ ਨਿਰਣਾ ਲਿਆ ਸੀ।
ਹੁਣ ਉਹੀ ਘਰ ਆਪਣੀ ਬੇਕਦਰੀ ਦੀ ਕਹਾਣੀ ਕਹਿ ਰਿਹਾ ਸੀ, ਪਰ ਫਿਰ ਵੀ ਇਹ ਢਹਿਆ ਹੋਇਆ ਘਰ ਸਾਰੇ ਭਦੌੜ ਦੇ ਘਰਾਂ ਚੋਂ ਮਹਾਨ ਸੀ, ਜਿਸ ਨੇ ਬਚਪਨ ਦੇ ਦਵਿੰਦਰ ਕੁਮਾਰ ਬੱਤੇ ਦੇ ਮਨ ਵਿੱਚ ਦਵਿੰਦਰ ਸਤਿਆਰਥੀ ਬਣਨ ਦਾ ਸੁਪਨਾ ਬੀਜਿਆ ਸੀ। ਜਦੋਂ ਮਨ ਬੋਝਲ ਹੋਣ ਲੱਗਿਆ ਤੁਰ ਆਏ। ਆਥਣ ਤੱਕ ਉਹ ਧਾਰਾਂ ਵਾਲੇ ਸੂਏ ਅਤੇ ਦੂਰ ਦੂਰ ਤੱਕ ਖੇਤਾਂ 'ਚ ਗਏ, ਜਿਹੜੇ ਉਹਨਾਂ ਦੀ ਸਿਮਰਤੀ ਵਿੱਚ ਵਸੇ ਹੋਏ ਸਨ। ਨਾਲ ਗਿਆਂ ਦੇ ਗੋਡੇ ਜਰਕਣ ਲੱਗ ਪਏ ਸਨ, ਪਰ ਸਤਿਆਰਥੀ ਦੀ ਤੋਰ ਵਿੱਚ ਕੋਈ ਫਰਕ ਨਹੀਂ ਸੀ ਪਿਆ। ਸਤਿਆਰਥੀ ਦਾ ਸਨਮਾਨ ਅਤੇ ਕੈਸਟ ਰਿਲੀਜ਼ ਸਮਾਗਮ ਦੋ ਢਾਈ ਘੰਟੇ ਚੱਲਿਆ। ਮੈਂ ਅੱਗੇ ਬੈਠਾ ਸੀ। ਮੰਚ ਤੇ ਬੈਠੇ ਦਵਿੰਦਰ ਸਤਿਆਰਥੀ ਨੇ ਆਪਣੇ ਲੰਮੇ ਵਾਲ ਪਿੱਛੇ ਸੁੱਟੇ ਹੋਏ ਸਨ। ਪੰਡਾਲ ਵਿੱਚ ਪਤਲੇ ਕੱਪੜਿਆਂ 'ਚ ਵੀ ਲੋਕ ਗਰਮੀ ਮੰਨ ਰਹੇ ਸਨ, ਪਰ ਸਤਿਆਰਥੀ ਨੇ ਗੋਡਿਆਂ ਤੱਕ ਲੰਬਾ ਕੋਟ ਪਾਇਆ ਹੋਇਆ ਸੀ। ਦਾੜ੍ਹੀ ਖੁੱਲ੍ਹੀ ਅਤੇ ਸਿਰ ਦੇ ਵਾਲ ਖਿਲਰੇ ਹੋਣ ਕਾਰਨ ਇਉਂ ਲੱਗਦੇ ਸੀ ਜਿਵੇਂ ਕੋਈ ਗੁਰਸਿੱਖ ਵਿਅਕਤੀ ਕਾਹਲੀ ਕਾਹਲੀ ਵਿੱਚ ਪੱਗ ਬੰਨ੍ਹਣੀ ਭੁੱਲ ਆਇਆ ਹੋਵੇ। ਉਹ ਮੈਨੂੰ ਬਚਪਨ ਵਿੱਚ ਆਪਣੇ ਪਿੰਡ ਤਾਜੋਕੇ ਵਿਖੇ ਗੁਆਂਢ ਵਿੱਚ ਰਹਿੰਦੇ ਮਾਸਟਰ ਰਘੁਵੀਰ ਸਿੰਘ ਚੌਂਕੇ ਵਾਲੇ ਦੀ ਬੈਠਕ ਵਿੱਚ ਲੱਗੀ ਰਵਿੰਦਰਨਾਥ ਟੈਗੋਰ ਦੀ ਤਸਵੀਰ ਵਰਗੇ ਲੱਗੇ। ਫਰਕ ਸੀ ਤਾਂ ਸਿਰਫ ਚਿਹਰੇ ਦੇ ਆਕਾਰ ਦਾ। ਸਮਾਗਮ ਵਿੱਚ ਉਹਨਾਂ ਦੀ ਜਾਣ ਪਹਿਚਾਣ ਕਰਵਾਈ ਗਈ। ਉਹਨਾਂ ਦੀਆਂ ਸਾਰੀਆਂ ਕਿਤਾਬਾਂ ਦੇ ਨਾਮ ਮੰਚ ਤੋਂ ਬੋਲੇ ਗਏ। ਕਿਤਾਬਾਂ ਦੀ ਲੰਬੀ ਸੂਚੀ ਸੁਣ ਕੇ ਲੋਕ ਹੈਰਾਨ ਹੋ ਰਹੇ ਸਨ। ਉਹਨਾਂ ਦੀਆਂ ਦੋ ਹੋਰ ਭਾਸ਼ਾਵਾਂ ਵਿੱਚ ਛਪੀਆਂ ਕਿਤਾਬਾਂ ਬਾਰੇ ਵੀ ਦੱਸਿਆ ਗਿਆ। ਜਦੋਂ ਮਾਸਟਰ ਰਾਮ ਕੁਮਾਰ ਨੇ ਉਹਨਾਂ ਨੂੰ ਭਾਰਤ ਦੇ ਰਾਸ਼ਟਰਪਤੀ ਵੱਲੋਂ ਉੱਨੀ ਸੌ ਬਹੱਤਰ ਵਿੱਚ ਮਿਲੇ ਪਦਮ ਸ਼੍ਰੀ ਦੀ ਗੱਲ ਕੀਤੀ ਤਾਂ ਪੰਡਾਲ ਵਿੱਚ ਬੈਠੇ ਸਾਰੇ ਲੋਕ ਹੋਰ ਵੀ ਹੈਰਾਨ ਹੋ ਗਏ। ਲੋਕਾਂ ਲਈ ਜਿਵੇਂ ਇਹ ਕਿਸੇ ਪਰੀ ਦੇਸ਼ ਦੀ ਗੱਲ ਹੋਵੇ। ਸੁਣਨ ਵਾਲਿਆਂ ਦੀਆਂ ਅੱਖਾਂ ਉਹਨਾਂ ਵੱਲ ਚੁੰਬਕ ਵਾਂਗ ਖਿੱਚੀਆਂ ਗਈਆਂ। ਉਹਨਾਂ 'ਚੋਂ ਮਹਾਨਤਾ ਦਿਸਣ ਲੱਗ ਪਈ ਸੀ। ਇਸ ਮਹਾਨਤਾ ਕਾਰਨ ਗਰਮੀ ਵਿੱਚ ਪਾਇਆ ਕੋਟ ਵੀ ਆਕੜਨੋਂ ਹਟ ਗਿਆ ਸੀ। ਮੈਨੂੰ ਲੱਗਿਆ ਜਿਵੇਂ ਇਹ ਸਤਿਆਰਥੀ ਨੂੰ ਮਿਲਿਆ ਪਦਮ ਸ਼੍ਰੀ ਅਵਾਰਡ ਬਹੁਤ ਵੱਡਾ ਮਾਣ ਹੋਵੇ, ਪਰ ਉਸ ਦੀ ਧਰਤੀ ਦੇ ਲੋਕਾਂ ਨੂੰ ਇਸ ਦਾ ਪਤਾ ਤੱਕ ਨਾ ਹੋਣਾ ਉਹਨਾਂ ਦਾ ਦੁਖਾਂਤ ਹੋਵੇ। ਦੁੱਖ ਦੀ ਗੱਲ ਸੀ ਕਿ ਰਾਮ ਕੁਮਾਰ ਨੂੰ ਮੰਚ ਤੋਂ ਇਹ ਦੱਸਣਾ ਪੈ ਰਿਹਾ ਸੀ। ਰਾਮ ਕੁਮਾਰ ਦੱਸ ਰਿਹਾ ਸੀ, ਇਹ ਵੀ ਇਤਫਾਕ ਦੀ ਗੱਲ ਹੈ ਕਿ ਅੱਜ ਜਿਸ ਸਕੂਲ ਵਿੱਚ ਅਸੀਂ ਇਹ ਸਮਾਗਮ ਕਰ ਰਹੇ ਹਾਂ, ਇਸ ਸਕੂਲ ਦੀ ਜੂਨ ਸਵਾਰਨ ਦਾ ਬੀੜਾ ਸਤਿਆਰਥੀ ਦੇ ਪਿਤਾ ਧਾਲੀ ਰਾਮ ਬੱਤਾ ਨੇ ਚੁੱਕਿਆ ਸੀ। ਉਹ ਸੇਵਾ ਭਾਵ ਵਾਲੇ ਵਿਅਕਤੀ ਸਨ। ਉਹਨਾਂ ਸਮਿਆਂ ਵਿੱਚ ਉਹ ਵਿੱਦਿਆ ਦੇ ਮਹੱਤਵ ਨੂੰ ਸਮਝਦੇ ਸੀ। ਅੰਗਰੇਜ਼ਾਂ ਨੇ ਭਦੌੜ ਵਿੱਚ ਅਠਾਰਾਂ ਸੌ ਨੱਬੇ ਵਿੱਚ ਇਹ ਐਂਗਲੋ ਵਰਨੈਕੂਲਰ ਅੱਠਵੀਂ ਤੱਕ ਦਾ ਸਕੂਲ ਖੋਲ੍ਹਿਆ ਸੀ। ਉੱਨੀ ਸੌ ਬਵੰਜਾ ਵਿੱਚ ਇਹ ਸਕੂਲ ਦਸਵੀਂ ਦਾ ਹੋ ਗਿਆ ਸੀ ਤੇ ਪਿੰਡ ਦੀ ਇੱਕ ਕਮੇਟੀ ਇਸ ਨੂੰ ਚਲਾਉਂਦੀ ਸੀ। ਉਸ ਨੂੰ ਸਰਕਾਰੀ ਹੱਥਾਂ ਵਿੱਚ ਦੇਣ ਲਈ ਉਹ ਨਿਰੰਤਰ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਨਾਲ ਲਿਜਾ ਕੇ ਪਟਿਆਲੇ ਜਾਂਦੇ ਰਹੇ ਅਤੇ ਉੱਨੀ ਸੌ ਪਚਵੰਜਾ ਵਿੱਚ ਸਕੂਲ ਨੂੰ ਸਰਕਾਰੀ ਹੋਣ ਦਾ ਮਾਣ ਮਿਲਿਆ। ਇਹ ਗੱਲ ਦੱਸ ਕੇ ਜਦੋਂ ਰਾਮ ਕੁਮਾਰ ਨੇ ਕਿਹਾ ਕਿ ਸਤਿਆਰਥੀ ਜੀ ਸਹੀ ਸ਼ਬਦਾਂ ਵਿੱਚ ਆਪਣੇ ਪਿਓ ਦੇ ਪੁੱਤ ਹੀ ਨਹੀਂ, ਸਗੋਂ ਉਹਨਾਂ ਤੋਂ ਵੀ ਚਾਰ ਚੰਦੇ ਉੱਤੋਂ ਦੀ ਨੇ, ਕਿਉਂਕਿ ਧਾਲੀ ਰਾਮ ਬੱਤਾ ਆਪਣੀਆਂ ਚਾਲੀ ਚਾਲੀ ਕੋਹ ਦੂਰ ਰਿਸ਼ਤੇਦਾਰੀਆਂ ਵਿੱਚ ਤੁਰ ਕੇ ਜਾ ਆਉਂਦੇ ਸੀ। ਜਦੋਂ ਸਕੂਲ ਸਰਕਾਰੀ ਬਣਾਉਣ ਵੇਲੇ ਕੋਈ ਹੋਰ ਤਿਆਰ ਨਾ ਹੁੰਦਾ, ਇਕੱਲੇ ਹੀ ਬਰਨਾਲੇ ਗੱਡੀ ਦੀ ਲਾਈਨ ਦੇ ਨਾਲ ਨਾਲ ਤੁਰੇ ਜਾਂਦੇ ਤੇ ਪਟਿਆਲੇ ਜਾ ਕੇ ਮੁੜ ਆਉਂਦੇ। ਪਰ ਸਤਿਆਰਥੀ ਜੀ ਨੇ ਦੁਨੀਆ ਤੁਰ ਕੇ ਗਾਹ ਮਾਰੀ। ਹੁਣ ਤੁਸੀਂ ਦੱਸੋ, ਮੈਂ ਕੋਈ ਗਲਤ ਗੱਲ ਕਹਿਣਾ ਹੈ?
ਕਹਿ ਕੇ ਰਾਮ ਕੁਮਾਰ ਲੋਕਾਂ ਵੱਲ ਝਾਕਿਆ ਤਾਂ ਪੰਡਾਲ 'ਚ ਹਾਸੇ ਤੇ ਤਾੜੀਆਂ ਨਾਲ ਲੋਕਾਂ ਦੇ ਸਿਰਾਂ ਤੇ ਲਾਇਆ ਸ਼ਮਿਆਨਾ ਵੀ ਹੱਸਣ ਲੱਗ ਪਿਆ। ਸਮਾਗਮ ਪਿੱਛੋਂ ਰਾਮ ਕੁਮਾਰ ਦੇ ਘਰ ਰੋਟੀ ਪਾਣੀ ਦਾ ਪ੍ਰਬੰਧ ਸੀ। ਇੱਕ ਇੱਕ ਕਰਕੇ ਜਦੋਂ ਲੋਕ ਚਲੇ ਗਏ ਤਾਂ ਰਾਮ ਕੁਮਾਰ ਨੇ ਮੈਨੂੰ ਆਪਣੇ ਰਾਹ ਵਾਲੇ ਕਮਰੇ ਵਿੱਚ ਸਤਿਆਰਥੀ ਕੋਲ ਬਿਠਾ ਦਿੱਤਾ। ਵਿਚਾਲੇ ਮੇਜ਼ ਡਾਹਿਆ ਹੋਇਆ ਸੀ। ਉਸ ਉੱਤੇ ਰਾਮ ਕੁਮਾਰ ਨੇ ਟੇਪ ਰਿਕਾਰਡਰ ਰੱਖ ਦਿੱਤਾ। ਸਤਿਆਰਥੀ ਦੀ ਨਾਲ ਵਾਲੀ ਕੁਰਸੀ ਤੇ ਉਸ ਦੀ ਘਰਵਾਲੀ ਸ਼ਾਂਤੀ ਦੇਵੀ ਬੈਠੀ ਸੀ। ਉਸ ਨੇ ਸਾਦੀ ਸਾੜੀ ਪਾਈ ਹੋਈ ਸੀ। ਉਹ ਨਾ ਪ੍ਰੋਗਰਾਮ ਵਿੱਚ ਤੇ ਨਾ ਹੀ ਰਾਮ ਕੁਮਾਰ ਦੇ ਘਰ ਆ ਕੇ ਕਿਸੇ ਨਾਲ ਬੋਲੀ ਸੀ। ਉਹ ਔਰਤਾਂ ਵਾਲੇ ਪਾਸੇ ਰੋਟੀ ਖਾਂਦੀ ਸਹਿਜ ਲੱਗ ਰਹੀ ਸੀ। ਸਤਿਆਰਥੀ ਨੇ ਸਿਰਫ ਤਿੰਨ ਰੋਟੀਆਂ ਖਾ ਕੇ ਜਦੋਂ ਪਲੇਟ ਰੱਖੀ ਤਾਂ ਉਸ ਵੇਲੇ ਸ਼ਾਂਤੀ ਦੇਵੀ ਆਪਣੀ ਪਲੇਟ ਰੱਖ ਕੇ ਉਹਨਾਂ ਕੋਲ ਆ ਗਈ। ਉਸ ਦੀ ਸਹਿਜਤਾ ਦੇਖ ਕੇ ਮੈਨੂੰ ਲੱਗ ਰਿਹਾ ਸੀ ਕਿ ਸਤਿਆਰਥੀ ਨੇ ਆਪਣੇ ਜੀਵਨ ਦਾ ਚੌਥਾ ਹਿੱਸਾ ਭਾਰਤ ਦੇ ਵੱਖ-ਵੱਖ ਰਾਜਾਂ ਵਿੱਚ ਗੀਤ ਇਕੱਠੇ ਕਰਦਿਆਂ ਗੁਜ਼ਾਰਿਆ ਸੀ। ਘਰ ਦੀਆਂ ਜ਼ਿੰਮੇਵਾਰੀਆਂ ਉਸ ਦੀ ਪਤਨੀ ਨੇ ਨਿਭਾਈਆਂ ਤੇ ਘਰ ਪਰਿਵਾਰ ਦੀ ਬੇੜੀ ਆਪਣੀ ਸੂਝ ਸਮਝ ਨਾਲ ਕਿਨਾਰੇ ਲਾਈ ਸੀ। ਆਪਣੀਆਂ ਧੀਆਂ ਦੀ ਉਹ ਮਾਂ ਵੀ ਸੀ ਤੇ ਪਿਓ ਵੀ, ਪਰ ਆਪਣੇ ਆਪ ਵੱਲੋਂ ਨਿਭਾਈਆਂ ਜ਼ਿੰਮੇਵਾਰੀਆਂ ਦਾ ਉਸ ਨੂੰ ਭੋਰਾ ਵੀ ਅਹਿਸਾਸ ਜਾਂ ਮਾਣ ਨਹੀਂ ਸੀ। ਉਸਨੇ ਬਾਹਰਲੇ ਕਮਰੇ ਵਿੱਚ ਆਉਣ ਤੱਕ ਸਤਿਆਰਥੀ ਦੇ ਪੈਰਾਂ 'ਚ ਪੈਰ ਧਰੇ ਸਨ। ਬਰਾਬਰ ਨਹੀਂ ਤੁਰੀ, ਇੱਕ ਕਦਮ ਪਿੱਛੇ ਸੀ। ਮੈਨੂੰ ਉਸ 'ਚੋਂ ਭਾਰਤੀ ਸਨਾਤਨੀ ਔਰਤ ਦੇ ਦਰਸ਼ਨ ਹੋ ਰਹੇ ਸਨ। ਰਾਮ ਕੁਮਾਰ ਟੇਪ ਰਿਕਾਰਡਰ ਚਾਲੂ ਕਰਕੇ ਚਲਿਆ ਗਿਆ। ਮੈਂ ਸਵਾਲ ਕੀਤਾ, ਸਤਿਆਰਥੀ ਜੀ, ਤੁਸੀਂ ਪੰਜਾਬ, ਹਿਮਾਚਲ ਤੇ ਕੁਝ ਹੋਰ ਰਾਜਾਂ ਦੇ ਲੋਕ ਗੀਤ ਇਕੱਠੇ ਕੀਤੇ ਨੇ, ਤੁਹਾਨੂੰ ਪੰਜਾਬ ਅਤੇ ਹੋਰ ਰਾਜਾਂ ਦੇ ਗੀਤਾਂ ਵਿੱਚ ਕੀ ਫਰਕ ਲੱਗਿਆ? ਮੈਨੂੰ ਕਿਸੇ ਰਾਜ ਦੇ ਗੀਤਾਂ ਨਾਲੋਂ ਕਿਸੇ ਹੋਰ ਰਾਜ ਦੇ ਗੀਤਾਂ 'ਚ ਬਹੁਤਾ ਅੰਤਰ ਨਹੀਂ ਲੱਗਦਾ। ਲੋਕ ਮਨ ਇੱਕੋ ਜਿਹਾ ਹੁੰਦਾ ਹੈ, ਖਾਸ ਕਰਕੇ ਔਰਤਾਂ ਦਾ, ਕਿਉਂਕਿ ਜ਼ਿਆਦਾਤਰ ਲੋਕ ਗੀਤ ਔਰਤਾਂ ਦੇ ਰਚੇ ਹੁੰਦੇ ਨੇ। ਪੁਰਸ਼ ਘੱਟ ਗੀਤ ਰਚਦੇ ਨੇ। ਰਚਦੇ ਨੇ ਤਾਂ ਉਹ ਸੂਰਵੀਰਤਾ ਦੇ ਹੁੰਦੇ ਨੇ ਜਾਂ ਔਰਤਾਂ ਜਾਂ ਕੁੜੀਆਂ ਬਾਰੇ। ਔਰਤਾਂ ਇੱਕੋ ਤਰ੍ਹਾਂ ਸੋਚਦੀਆਂ ਨੇ। ਮੰਨ ਲਓ ਕਿ ਕਿਸੇ ਔਰਤ ਦਾ ਘਰ ਵਾਲਾ ਪਰਦੇਸ ਗਿਆ ਹੋਇਆ, ਉਸ ਨੂੰ ਯਾਦ ਕਰਕੇ ਸਾਉਣ ਮਹੀਨੇ ਦਾ ਹੀ ਜ਼ਿਕਰ ਕਰਦੀ ਹੈ। ਉਸ ਦੇ ਗੀਤਾਂ ਵਿੱਚ ਮੋਰ ਪੈਲਾਂ ਪਾਉਂਦੇ ਨੇ, ਕੋਇਲਾਂ ਕੂਕਦੀਆਂ ਨੇ, ਬਰਸਾਤ ਪੈਂਦੀ ਹੈ, ਠੰਡੀਆਂ ਹਵਾਵਾਂ ਵਗਦੀਆਂ ਨੇ। ਉਸ ਨੂੰ ਕੂਕਦੀ ਕੋਇਲ ਦਾ ਦਰਦ ਆਪਣੇ ਦਰਦ ਵਰਗਾ ਲੱਗਦਾ ਹੈ। ਇਸ ਕਰਕੇ ਬੋਲੀ ਅਤੇ ਸਥਾਨਕ ਰੰਗਣ ਦਾ ਹੀ ਕੁਝ ਨਾ ਕੁਝ ਫਰਕ ਹੁੰਦਾ ਹੈ, ਵਿਸ਼ੇ ਵਸਤੂ ਦਾ ਘੱਟ। ਭਾਸ਼ਾ ਤੇ ਗੀਤ ਕਹਿਣ ਦਾ ਕੁਝ ਨਾ ਕੁਝ ਫਰਕ ਪੈਂਦਾ ਹੈ। ਕਈ ਵਾਰ ਤਰਜ਼ਾਂ ਵੀ ਇੱਕੋ ਜਿਹੀਆਂ ਹੁੰਦੀਆਂ ਨੇ। ਉਹ ਦੱਸਣ ਲੱਗੇ, ਰਾਜਸਥਾਨ ਦਾ ਇੱਕ ਲੋਕ ਗੀਤ ਹੈ ਜਿਸ ਵਿੱਚ ਰਾਧਾ ਕ੍ਰਿਸ਼ਨ ਦੇ ਸਿਰਹਾਣੇ ਦੁੱਧ ਦਾ ਗਲਾਸ ਲਈ ਖੜ੍ਹੀ ਹੈ ਤੇ ਕ੍ਰਿਸ਼ਨ ਨੂੰ ਉੱਠ ਕੇ ਦੁੱਧ ਪੀਣ ਲਈ ਕਹਿੰਦੀ ਹੈ। ਉਸ ਦੀ ਭਾਸ਼ਾ ਰਾਜਸਥਾਨੀ ਹੈ, ਪਰ ਪੰਜਾਬੀ 'ਚ ਸੁਰਿੰਦਰ ਕੌਰ ਨੇ ਗੀਤ ਗਾਇਆ ਹੈ, ਅੜੀ ਵੇ ਅੜੀ ਲੱਗੀ ਸੌਣ ਦੀ ਝੜੀ, ਦੁੱਧ ਪੀ ਲੈ ਬਾਲਮਾ ਵੇ ਮੈਂ ਕਦੋਂ ਦੀ ਖੜ੍ਹੀ। ਇਹਨਾਂ ਦੋਹਾਂ ਗੀਤਾਂ 'ਚ ਮੈਨੂੰ ਭਾਵਨਾ ਦੇ ਤੌਰ ਤੇ ਕੋਈ ਫਰਕ ਨਹੀਂ ਲੱਗਦਾ। ਇਹਨਾਂ ਦੋਹਾਂ ਦੀਆਂ ਤਰਜ਼ਾਂ ਵੀ ਇੱਕ ਨੇ ਤੇ ਦੁੱਖ ਵੀ ਇੱਕੋ ਜਿਹਾ ਹੈ। ਬਹੁਤੇ ਪੰਜਾਬੀ ਗੀਤ ਜਿਹੜੇ ਸੁਰਿੰਦਰ ਕੌਰ ਅਤੇ ਹੋਰਨਾਂ ਗਾਇਕਾਵਾਂ ਨੇ ਗਾਏ ਨੇ, ਉਹਨਾਂ ਦੇ ਮੁਖੜੇ ਲੋਕ ਗੀਤਾਂ 'ਚੋਂ ਲਏ ਗਏ ਨੇ।
ਪਰ ਲਿਖਣ ਵਾਲਿਆਂ ਨੇ ਉਸ ਪਿੱਛੇ ਹੋਰ ਪੈਰੇ ਜੋੜ ਦਿੱਤੇ ਨੇ। ਇਹ ਮਾੜੀ ਗੱਲ ਨਹੀਂ, ਕਿਉਂਕਿ ਇਹ ਪ੍ਰਚਲਿਤ ਹੀ ਇਸ ਕਰਕੇ ਹੋਏ ਨੇ। ਪਹਿਲਾਂ ਇਹ ਘਰਾਂ ਦੀਆਂ ਚਾਰ ਦੀਵਾਰੀਆਂ ਵਿੱਚ ਔਰਤਾਂ ਵੱਲੋਂ ਗਾਏ ਜਾਂਦੇ ਸੀ, ਪਰ ਉਸ ਪਿੱਛੋਂ ਸਪੀਕਰਾਂ ਵਿੱਚ ਗਾਏ ਜਾਣ ਲੱਗੇ ਤੇ ਰੇਡੀਓ ਤੇ ਵੀ ਆਉਣ ਲੱਗ ਪਏ ਨੇ। ਇਹ ਚੰਗੀ ਗੱਲ ਹੈ। ਚੰਗੇ ਗੀਤ ਲੋਕਾਂ ਦੇ ਨਾਲ ਨਾਲ ਤੁਰਦੇ ਨੇ ਤੇ ਸਫ਼ਰ ਵਿੱਚ ਥਕਾਵਟ ਨਹੀਂ ਹੋਣ ਦਿੰਦੇ। ਮੈਂ ਪੁੱਛਿਆ, ਤੁਸੀਂ ਰਵਿੰਦਰਨਾਥ ਟੈਗੋਰ ਨੂੰ ਕਿੰਨੀ ਕੁ ਵਾਰ ਮਿਲੇ ਹੋ? ਮੈਂ ਉਹਨਾਂ ਨੂੰ ਕਈ ਵਾਰ ਮਿਲਿਆ ਹਾਂ। ਉਹ ਮੇਰੇ ਨਾਲੋਂ ਵੱਡੇ ਸਨ। ਪਹਿਲੀ ਵਾਰ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਬੰਗਾਲ ਦੇ ਲੋਕ ਗੀਤ ਇਕੱਠੇ ਕਰਨ ਆਇਆ ਹਾਂ। ਉਹ ਬੜੇ ਖੁਸ਼ ਹੋਏ ਤੇ ਮੈਥੋਂ ਪੰਜਾਬ ਦੇ ਗੀਤ ਸੁਣਨ ਲੱਗ ਪਏ। ਉਹਨਾਂ ਨੂੰ ਮੈਂ ਗੀਤ ਸੁਣਾਏ ਤੇ ਹਿੰਦੀ ਵਿੱਚ ਅਰਥ ਵੀ ਨਾਲ-ਨਾਲ ਸਮਝਾਏ। ਚੰਨ ਗੋਰੀਆਂ ਰੰਨਾਂ ਦੇ ਪੱਟ ਦੇਖੇ, ਸੂਰਜ ਤਪ ਕਰਦਾ, ਮੇਰੀ ਵੰਗ ਦਾ ਪਿਆ ਲਿਸ਼ਕਾਰਾ, ਅੰਬਰਾਂ ਤੇ ਪੀਂਘ ਪੈ ਗਈ। ਰੰਗ ਚੋ ਕੇ ਪਰਾਂਤ ਵਿੱਚ ਪੈ ਗਿਆ, ਧੁੱਪ 'ਚ ਪਕਾਈਆਂ ਰੋਟੀਆਂ। ਇਸ ਤਰ੍ਹਾਂ ਦੇ ਮੈਂ ਉਹਨਾਂ ਨੂੰ ਬਹੁਤ ਸਾਰੇ ਲੋਕ ਗੀਤ ਸੁਣਾਏ, ਪਰ ਜਦੋਂ ਮੈਂ ਇਹ ਗੀਤ ਸੁਣਾਇਆ, ਉੱਥੇ ਉੱਗ ਪਏ ਚੰਦਨ ਦੇ ਬੂਟੇ, ਜਿੱਥੇ ਲੱਛੀ ਪਾਣੀ ਡੋਲ੍ਹਿਆ। ਇਹ ਗੀਤ ਸੁਣ ਕੇ ਗੁਰੂਦੇਵ ਟੈਗੋਰ ਉੱਠ ਕੇ ਨੱਚਣ ਲੱਗ ਪਏ। ਮੈਂ ਵੀ ਖੜ੍ਹਾ ਹੋ ਗਿਆ। ਉਹਨਾਂ ਨੇ ਮੈਨੂੰ ਜੱਫੀ ਵਿੱਚ ਲੈ ਕੇ ਪਿਆਰ ਦਿੱਤਾ। ਉਹਨਾਂ ਵੱਲੋਂ ਚੁੰਮਿਆ ਮੇਰਾ ਮੱਥਾ ਮੈਨੂੰ ਅੱਜ ਵੀ ਸਕੂਨ ਦਿੰਦਾ ਹੈ। ਸੱਚ ਪੁੱਛੋ, ਬੰਗਾਲ ਦੀ ਧਰਤੀ ਤੋਂ ਮਿਲਿਆ ਇਹ ਮਾਣ ਮੇਰੇ ਲਈ ਬਹੁਤ ਵੱਡਾ ਸੀ ਤੇ ਅੱਜ ਵੀ ਹੈ। ਤੁਹਾਨੂੰ ਭਦੌੜ ਆ ਕੇ ਕਿਵੇਂ ਲੱਗਿਆ? ਚੰਗਾ ਲੱਗਿਆ, ਪਰ ਮੈਂ ਇੱਥੇ ਬਹੁਤ ਘੱਟ ਰਿਹਾ ਹਾਂ। ਇੱਥੋਂ ਦੇ ਬਹੁਤ ਸਾਰੇ ਲੋਕਾਂ ਨੂੰ ਭੁੱਲ ਗਿਆ ਹਾਂ। ਦੇਸ਼ 'ਚ ਭ੍ਰਮਣ ਕਰਕੇ ਮੈਨੂੰ ਭਾਰਤ ਹੀ ਆਪਣਾ ਪਿੰਡ ਲੱਗਣ ਲੱਗ ਪਿਆ ਹੈ। ਮੇਰੇ ਮਨ ਵਿੱਚ ਹਜ਼ਾਰਾਂ ਗੀਤ ਸਮਾ ਗਏ ਨੇ। ਮੈਂ ਭੁੱਖਾ ਤਿਹਾਇਆ ਰਹਿ ਕੇ ਵੀ ਧਰਤੀ ਗਾਹੀ ਹੈ। ਪਤਾ ਨਹੀਂ ਕਿੰਨੀ ਵਾਰ ਮੈਂ ਅਸਮਾਨ ਦੀ ਛੱਤ ਹੇਠ ਸੁੱਤਾ ਹਾਂ। ਮੈਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਿਹੜੇ ਪਿੰਡ ਵਿੱਚ ਹਾਂ। ਮੇਰੇ ਕੋਲ ਪੈਸੇ ਵੀ ਨਹੀਂ ਸੀ ਹੁੰਦੇ। ਮੈਂ ਭ੍ਰਮਣ ਵੇਲੇ ਕਿਸੇ ਪਾਠਸ਼ਾਲਾ 'ਚ ਜਾਂਦਾ, ਉੱਥੇ ਬੱਚਿਆਂ ਨੂੰ ਲੋਕ ਗੀਤਾਂ ਬਾਰੇ ਦੱਸਦਾ। ਅਧਿਆਪਕ ਮੇਰੀ ਗੱਲਬਾਤ ਤੋਂ ਪ੍ਰਭਾਵਿਤ ਹੋ ਕੇ ਮੈਨੂੰ ਸਨਮਾਨ ਵਿੱਚ ਕੁਝ ਰਾਸ਼ੀ ਦੇ ਦਿੰਦੇ। ਜੇ ਲੇਖਕਾਂ 'ਚੋਂ ਕਿਸੇ ਤੋਂ ਪੈਸੇ ਦੀ ਕੀਮਤ ਪੁੱਛਣੀ ਹੋਵੇ ਤਾਂ ਮੇਰੇ ਤੋਂ ਬਿਹਤਰ ਹੋਰ ਕੋਈ ਨਹੀਂ ਦੱਸ ਸਕਦਾ, ਪਰ ਮੈਨੂੰ ਪੈਸੇ ਨਾਲ ਪਿਆਰ ਨਹੀਂ। ਜਦੋਂ ਕੋਈ ਨਵਾਂ ਗੀਤ ਕਿਸੇ ਔਰਤ ਜਾਂ ਮਰਦ ਦੇ ਜ਼ਰੀਏ ਮੇਰੀ ਕਾਪੀ 'ਤੇ ਉਤਰਦਾ, ਮੈਨੂੰ ਦੁਨੀਆ ਭਰ ਦੀ ਦੌਲਤ ਮਿਲ ਜਾਂਦੀ ਹੈ। ਹਜ਼ਾਰਾਂ ਮੀਲ ਪੈਰੀਂ ਤੁਰ ਕੇ ਤੁਸੀਂ ਅੱਜ ਕੱਲ੍ਹ ਕੀ ਮਹਿਸੂਸ ਕਰ ਰਹੇ ਹੋ? ਮੈਂ ਕੁਝ ਨਹੀਂ ਮਹਿਸੂਸ ਕਰਦਾ। ਮੈਂ ਸੰਤੁਸ਼ਟ ਹਾਂ। ਮੈਨੂੰ ਫਖਰ ਹੈ ਕਿ ਮੈਨੂੰ ਮਾਇਆ ਵਿੱਚ ਉਲਝਣ ਦਾ ਮੌਕਾ ਨਹੀਂ ਮਿਲਿਆ। ਭਗਵਾਨ ਨੇ ਮੈਨੂੰ ਲੋਕ ਮਨਾਂ ਦੀਆਂ ਅਸ਼ਰਫੀਆਂ ਇਕੱਠੀਆਂ ਕਰਨ ਲਈ ਭੇਜਿਆ ਸੀ। ਉਹ ਮੈਂ ਆਪਣੇ ਕੋਲ ਨਹੀਂ ਰੱਖੀਆਂ, ਲੋਕਾਂ ਦੀਆਂ ਸਨ, ਲੋਕਾਂ ਨੂੰ ਮੋੜ ਦਿੱਤੀਆਂ। ਮੈਨੂੰ ਖੁਸ਼ੀ ਹੈ ਕਿ ਅਸੀਂ ਪੰਜਾਬੀ ਵਿੱਚ ਤਾਂ ਲੋਕ ਗੀਤ ਨੂੰ ਲੋਕ ਗੀਤ ਕਹਿੰਦੇ ਹਾਂ, ਪਰ ਮੈਂ ਹਿੰਦੀ ਵਿੱਚ ਵੀ ਲੋਕ ਗੀਤ ਲਿਖਣ ਦੀ ਥਾਂ ਲੋਕ ਗੀਤ ਲਿਖਿਆ ਹੈ। ਪ੍ਰਕਾਸ਼ਕ ਕਹਿੰਦੇ ਸੀ ਲੋਕ ਗੀਤ ਲਿਖੋ, ਮੈਂ ਨਹੀਂ ਮੰਨਿਆ।
ਅਚਾਨਕ ਬਿਜਲੀ ਚਲੀ ਗਈ। ਗਰਮੀ ਬਹੁਤ ਸੀ। ਬਾਹਰੋਂ ਆਵਾਜ਼ਾਂ ਆਉਣ ਦੇ ਡਰੋਂ ਅਸੀਂ ਕਮਰੇ ਦੀਆਂ ਬਾਰੀਆਂ ਬੰਦ ਕਰ ਲਈਆਂ ਸੀ। ਇਸ ਤੋਂ ਪਹਿਲਾਂ ਵੀ ਲਾਈਟ ਕਈ ਵਾਰੀ ਗਈ ਸੀ, ਪਰ ਇੱਕ ਦੋ ਮਿੰਟਾਂ ਬਾਅਦ ਆ ਜਾਂਦੀ ਸੀ। ਹੁਣ ਕਾਫੀ ਦੇਰ ਹੋ ਗਈ ਸੀ, ਬਿਜਲੀ ਨਹੀਂ ਸੀ ਆਈ। ਪੱਖਾ ਬੰਦ ਹੋਣ ਕਾਰਨ ਸਤਿਆਰਥੀ ਅਤੇ ਉਸ ਦੀ ਘਰਵਾਲੀ ਦੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਆ ਗਈਆਂ ਸਨ, ਪਰ ਉਹ ਔਖ ਮਹਿਸੂਸ ਨਹੀਂ ਸੀ ਕਰ ਰਹੇ। ਇੱਕ ਵਾਰ ਬੰਦ ਪਈ ਤਾਕੀ ਵੱਲ ਝਾਕੇ ਸਨ। ਮੈਂ ਉੱਠ ਕੇ ਬਾਰੀਆਂ ਖੋਲ੍ਹ ਦਿੱਤੀਆਂ। ਠੰਡੀ ਹਵਾ ਅੰਦਰ ਆਉਣ ਲੱਗੀ। ਤਪੇ ਹੋਏ ਪਲ ਠਰਨ ਲੱਗ ਪਏ। ਮੈਂ ਵੀ ਸੁੱਖ ਦਾ ਸਾਹ ਲਿਆ। ਅਗਲੇ ਪਲ ਮੈਂ ਬਿਜਲੀ ਆਉਣ ਤੇ ਹੋਰ ਕੀਤੇ ਜਾਣ ਵਾਲੇ ਸਵਾਲਾਂ ਬਾਰੇ ਸੋਚ ਹੀ ਰਿਹਾ ਸੀ ਕਿ ਵੇਖਦੇ ਵੇਖਦੇ ਸਤਿਆਰਥੀ ਕੁਰਸੀ ਤੇ ਹੀ ਸੌਂ ਗਏ। ਉਹਨਾਂ ਦੇ ਵਾਲ ਪਿੱਛੇ ਖਿੱਲਰ ਗਏ ਸਨ। ਉਹ ਹਲਕੇ ਹਲਕੇ ਘੁਰਾੜੇ ਵੀ ਮਾਰ ਰਹੇ ਸੀ। ਉਹਨਾਂ ਨੂੰ ਸੁੱਤਿਆਂ ਵੇਖ ਕੇ ਮੈਂ ਟੇਪ ਰਿਕਾਰਡਰ ਵਿੱਚੋਂ ਕੈਸਟ ਕੱਢ ਕੇ ਜੇਬ ਵਿੱਚ ਪਾ ਲਈ। ਮੈਂ ਵੇਖਿਆ ਉਹਨਾਂ ਦੀ ਪਤਨੀ ਵੀ ਸੌਂ ਗਈ ਸੀ। ਮੈਂ ਉਹਨਾਂ ਨੂੰ ਜਗਾਉਣਾ ਚੰਗਾ ਨਾ ਸਮਝਿਆ। ਵਿਹੜੇ ਵਿੱਚ ਆਇਆ ਤਾਂ ਰਾਮ ਕੁਮਾਰ ਕਹਿੰਦਾ, ਹੋਰ ਉਡੀਕ ਲਵੋ ਕੁਝ ਚਿਰ, ਹੋ ਸਕਦਾ ਹੈ ਲਾਈਟ ਆ ਜੇ। ਮੈਂ ਹੱਸਦਿਆਂ ਕਿਹਾ, ਹੁਣ ਹੋਰ ਉਡੀਕਣ ਦੀ ਲੋੜ ਹੀ ਨਹੀਂ। ਕਿਉਂ? ਰਾਮ ਕੁਮਾਰ ਨੇ ਪੁੱਛਿਆ। ਉਹਨਾਂ ਦੀ ਪਤਨੀ ਵੀ ਸੌਂ ਗਈ ਹੈ, ਮੈਂ ਕਿਹਾ। ਰਾਮ ਕੁਮਾਰ ਨੇ ਹੱਸਦਿਆਂ ਕਿਹਾ, ਕਮਾਲ ਹੈ ਫੇਰ ਤਾਂ, ਦੋਵੇਂ ਇੱਕੋ ਜਿਹੇ ਨੇ। ਦੋਵੇਂ ਇੱਕੋ ਜਿਹੇ ਸੀ ਤਾਂ ਹੀ ਤਾਂ ਉਮਰ ਕੱਢ ਲਈ, ਕਹਿ ਕੇ ਮੈਂ ਤੁਰ ਆਇਆ। ਧੰਨਵਾਦ।